ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਮਲਕਾਣਾ। ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤਲਵੰਡੀ ਸਾਬੋ ਤਕਰੀਬਨ ਇੱਥੋਂ ਪੰਜ ਛੇ ਕਿਲੋਮੀਟਰ ਹੈ, ਛੇ ਕਿਲੋਮੀਟਰ ਇੱਥੋਂ ਤਲਵੰਡੀ ਸਾਬੋ ਹੈ ਤੇ ਨੇੜੇ ਪਿੰਡ ਇਹਦੇ ਇੱਕ ਸਾਈਡ ਤੇ ਘਾਟ ਵਾਲੀ ਰਹਿ ਜਾਂਦਾ ਹੈ, ਜੱਜਲ ਪਿੰਡ ਹੈ ਤੇ ਰਾਮਾ ਪਿੰਡ ਰਹਿ ਜਾਂਦਾ ਹੈ। ਇਹ ਇਹਦੇ ਕੋਲੇ ਕੋਲੇ ਵਾਲੇ ਪਿੰਡ ਹੈ। ਤੇ ਜਿਸ ਘਰ ਦੇ ਵਿੱਚੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਵੀਰ ਪਸ਼ੂ ਪਾਲਣ ਦਾ ਕੰਮ ਕਰਦਾ ਹੈ, ਮਤਲਬ ਡੈਰੀ ਹੈ ਬਾਈ ਦੀ, ਘਰੇ ਦੁੱਧ ਦਾ ਕੰਮ ਕਰਦਾ ਬਾਈ। ਕੁਛ ਗਾਵਾਂ ਮੈਂ ਤੁਹਾਨੂੰ ਦਿਖਾ ਦਿਆਂ ਤੇ ਕੁਛ ਵੀਰ ਦੀਆਂ ਬਾਹਰ ਖੜੀਆਂ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਦੋ ਨਗ ਬਾਈ ਨੇ ਵਿਕਾਊ ਕੀਤੇ, ਇੱਕ ਤਾਂ ਕ੍ਰਾਸ ਵੈੜ ਖੜੀ ਹੈ ਤੇ ਨਾਲ ਉਹਦੇ ਪਹਿਲਾ ਸੂਆ ਤਾਜ਼ੀ ਸੂਈ ਵੈੜ ਖੜੀ ਹੈਗੀ। ਸੋਨੂੰ ਜਿਹੜਾ ਵੀ ਨਗ ਦੋਸਤੋ ਇਹਨਾਂ ਦੇ ਵਿੱਚੋਂ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ, ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਦੋਸਤੋ ਵੀਡੀਓ ਬਣਾਉਣਾ ਹੈ, ਅਗਲੀ ਜੋ ਵੀ ਕਾਰਵਾਈ ਆ ਤੁਹਾਡੀ ਹੈ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ, ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਈ ਆਇਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਬਾਈ ਆਪਣਾ?
ਰਾਜਦੀਪ ਹੈ ਜੀ।
ਮੋਬਾਈਲ ਨੰਬਰ ਬਾਈ?
ਅਠੱਤਰ ਤਿੰਨ ਪਝੱਤਰ ਜੀ।
ਹਾਂਜੀ।
ਅਠੱਤੀ ਪੰਜ ਸੌ।
ਅਠੱਤਰ ਤਿੰਨ ਸੌ ਪਝੱਤਰ ਅਠੱਤੀ ਪੰਜ ਸੌ।
ਅਠੱਤੀ ਪੂਰਾ ਪੰਜ ਸੌ। ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਆਹ ਕੰਮ ਕਰਦੇ ਨੂੰ?
ਆਪਣਾ ਬਾਈ ਪੰਜ ਸਾਲ ਹੋ ਗਏ ਜੀ।
ਦੁੱਧ ਦਾ ਕੰਮ ਹੀ ਕਰਦੇ ਹੋ?
ਹਾਂ, ਦੁੱਧ ਦਾ ਕੰਮ ਹੀ ਕਰਦੇ।
ਦੁੱਧ ਫਿਰ ਲੋਕਲ ਹੀ ਸੇਲ ਹੁੰਦਾ ਹੈਗਾ?
ਲੋਕਲ ਹੀ ਜਾਂਦਾ ਜੀ।
ਅੱਛਾ, ਚੰਗਾ ਰੇਟ ਮਿਲ ਜਾਂਦਾ ਹੈ?
ਰੇਟ ਹਾਂ ਵਧੀਆ, ਟਾਈਮ ਪਾਸ ਹੋ ਜਾਂਦਾ ਜੀ।
ਠੀਕ ਹੈ। ਅੱਜ ਫਿਰ ਦੋ ਗਾਵਾਂ ਵਿਕਾਊ ਹੈ?
ਹਾਂਜੀ, ਦੋ ਵਿਕਾਊ ਹੈ ਜੀ।
ਦੱਸਿਓ ਬਾਈ ਇਹਦੀ ਪਹਿਲੀ ਬੈਠ ਦੀ ਡਿਟੇਲ ਕੀ ਹੈਗੀ?
ਇਹ ਪਹਿਲਾਂ ਵੱਛੀ ਹੈ ਜੀ।
ਅੱਛਾ।
ਇਹ ਆਪਣਾ ਤੜਕੇ ਚਾਰ ਵਜੇ ਸੂਈ ਹੈ ਜੀ।
ਤੜਕੇ ਚਾਰ ਕੁ ਵਜੇ ਸੂਈ ਹੈ?
ਹਾਂਜੀ।
ਅੱਛਾ, ਤੇ ਬੋਲਾ ਬੋਲਾ ਕੱਢਿਆ ਕੋਈ?
ਬੋਲਾ ਦਾ ਵਾ ਦੋ ਲੀਟਰ ਕੱਢਿਆ ਜੀ, ਬਾਕੀ ਵੱਛੀ ਨੂੰ ਚੰਗਾਇਆ ਜੀ।
ਵੱਛੀ ਚੰਘਾ ਕੇ ਦੋ ਲੀਟਰ ਬੋਲਾ ਕੱਢਿਆ।
ਹਾਂਜੀ।
ਦੰਦੋਂ ਬਾਈ ਕਿਵੇਂ ਆਏ ਪਤਾ ਕੋਈ?
ਦੋ ਦੰਦ ਹੈ ਜੀ।
ਦੋ ਦੰਦ ਹੈ?
ਹਾਂਜੀ।
ਤੋਰੋਗੇ ਬਾਈ ਇਹਨੂੰ?
ਤੋਰ ਦਿੰਦੇ।
ਦੋਸਤੋ ਵੱਛੀ ਇਹਦੀ ਆ ਖੜੀ ਹੈਗੀ, ਤੜਕੇ ਚਾਰ ਵਜੇ ਵੀਰ ਕਹਿੰਦਾ ਸੂਈ ਹੈ ਤੇ ਵੱਛੀ ਨੂੰ ਚੰਘਾ ਕੇ ਦੋ ਲੀਟਰ ਬੋਲਾ ਕੱਢਾ। ਕੱਦ ਕਾਠ ਚੰਗਾ ਬੈਠਦਾ, ਥਣ ਥੁਣ ਸੋਹਣਾ ਲੱਗਾ, ਇੱਕੋ ਜਿਹਾ ਇੱਕੋ ਜਿਹੀ ਬਿੱਥੀ ਦੇ ਉੱਪਰ ਹੈਗਾ। ਮੋੜ ਲਾ ਬਈ, ਮੋੜ ਲਾ। ਆਹ ਅੱਗੋਂ ਤੁਸੀਂ ਬੋਦੀ ਵਾਲੀ ਵੱਛੀ ਹੈ, ਮੂੰਹ ਮੱਥਾ ਦੇਖ ਲਓ ਇਹਦਾ, ਪ੍ਰਿੰਟ ਬਾਈਜ ਵੀ ਚੰਗਾ ਹੈਗਾ। ਬਾਕੀ ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ, ਵੱਛੀ ਨੇ ਥਣ ਥੁਣ ਸੋਹਣਾ ਸੋਹਣਾ ਕੱਢਿਆ ਹੈਗਾ, ਹੱਥੀਂ ਚਵਾਈ ਵਾਲਾ ਥਣ ਮੰਨਿਓ, ਬਿੱਥੀ ਬੁੱਥੀ ਵੀ ਥਣਾਂ ਦੇ ਵਿੱਚ ਚੰਗੀ ਹੈਗੀ। ਦੁੱਧ ਬਾਈ ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਵੀਹ ਪਲੱਸ ਪਾਊਗੀ।
ਵੀਹ ਪਲੱਸ ਪਾ ਦੂਗੀ?
ਹਾਂਜੀ।
ਰੇਟ ਬਾਈ ਇਹਦਾ?
ਰੇਟ ਬਾਈ ਪਚਾਨਵੇਂ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਇਹ ਚੋਂ?
ਹਾਂਜੀ, ਵੀ ਆਪਣੀ ਵੀਡੀਓ ਦੇਖ ਕੇ ਉਹ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ। ਅਗਲੀ ਦੱਸੋ ਬਾਈ ਬੈੜ ਦਾ।
ਇਹਦਾ ਵੀ ਤੀਜਾ ਸੂਆ ਜੀ, ਤੀਜਾ ਸੂਆ ਸੂਆ ਨਾ ਜੀ ਇਹਨੇ।
ਕਿੰਨਾ ਚਿਰ ਹੈਗਾ ਸੂਣ ਚ?
ਇਹਦਾ ਵੀਹ ਤਰੀਕ ਨੂੰ ਦਿਨ ਪੂਰੇ ਹੈ ਜੀ।
ਵੀਹ ਤਰੀਕ ਨੂੰ?
ਹਾਂਜੀ।
ਅੱਜ ਹੋ ਗਈ ਬਾਰਾਂ, ਅੱਠ ਦਿਨ ਪਏ ਵਾਲੇ।
ਬਾਰਾਂ ਹੋ ਗਈ ਜੀ। ਹਾਂਜੀ।
ਤੇ ਉਹ ਦੂਜੇ ਸੂਏ ਦੁੱਧ ਪਤਾ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਬਾਈ ਅਠਾਰਾਂ ਲੀਟਰ ਦਿੱਤਾ ਜੀ।
ਅਠਾਰਾਂ ਲੀਟਰ?
ਹਾਂਜੀ।
ਤੋਰਿਓ ਬਾਈ ਇਹਨੂੰ।
ਵੀਹ ਤਰੀਕ ਨੂੰ ਦਿਨ ਪੂਰੇ ਆ, ਬਾਰਾਂ ਤਰੀਕ ਦੋਸਤੋ ਅੱਜ ਹੋ ਗਈ ਤੇ ਅੱਠ ਦਿਨ ਹਲੇ ਬਾਕੀ ਹੈ। ਤੇ ਪਿਛਲੇ ਸੂਏ ਨੇ ਅਠਾਰਾਂ ਲੀਟਰ ਦੁੱਧ ਦਿੱਤਾ ਹੈ। ਕ੍ਰਾਸ ਬੈੜ ਆ ਦੋਸਤੋ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ। ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਹੈਗੇ। ਆ ਤੁਸੀਂ ਥਣਾਂ ਦਾ ਸਾਈਜ਼ ਦੇਖ ਲਓ। ਤੋਰ ਕੇ ਹੁਣ ਬਾਈ ਤੁਹਾਨੂੰ ਦਿਖਾਉਂਦਾ ਹੈਗਾ, ਤੁਸੀਂ ਧਿਆਨ ਨਾਲ ਦੇਖ ਲਿਓ। ਹਵਾਨਾ ਉਹਨਾਂ ਨੇ ਭਰਨਾ ਦੋਸਤੋ ਸਟਾਰਟ ਕਰਤਾ। ਮੋੜ ਲੈ ਬਾਈ, ਮੋੜ ਲੈ। ਅਗਲੇ ਪਾਸੇ ਉਹਦਾ ਤੁਸੀਂ ਮੂੰਹ ਮੱਥਾ ਦੇਖ ਲਓ। ਚਲੋ ਜੀ। ਆ ਤੁਸੀਂ ਸਮਾਰ ਕੇ ਦੋਸਤੋ ਪਿਛਲੇ ਪਾਸੇ ਉਹਨਾਂ ਦਾ ਹਵਾਨਾ ਦੇਖ ਲਿਓ। ਭਰਨਾ ਨਾ ਬੈਠ ਨੇ ਸਟਾਰਟ ਕਰਤਾ। ਢਿੱਲਾਂ ਢੁੱਲਾਂ ਹਲੇ ਪਈਆਂ ਆਈਆਂ ਕਾਫੀ ਤੇ ਹਲੇ ਵੀਹ ਦਿਨ ਕੱਚੀ ਆ, ਮਤਲਬ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ। ਅੱਠ ਦਸ ਦਿਨਾਂ ਦੀ ਬੈੜ ਕੱਚੀ ਹੈ, ਹੋ ਸਕਦਾ ਵੀ ਦਿਨ ਵੱਧ ਲੈ ਜੇ। ਮੇਰੇ ਅੰਦਾਜ਼ੇ ਨਾਲ ਟੱਪੂਗੀ ਇਹ, ਦਿਨ ਵੱਧ ਲੈ ਕੇ ਜਾਊਗੀ, ਕਿਉਂਕਿ ਹਲੇ ਕਾਫੀ ਢਿੱਲਾਂ ਪਈਆਂ ਆਈਆਂ। ਸੋ ਜਿਹੜੇ ਵੀ ਭਰਾਵਾਂ ਨੂੰ ਇਹਦੀ ਜੱਜਮੈਂਟ ਦੇ ਹਿਸਾਬ ਨਾਲ ਚੰਗੀ ਲੱਗੀ ਤਾਂ ਤੁਸੀਂ ਕੰਟੈਕਟ ਕਰ ਲਿਓ। ਬਾਈ, ਇਹਦਾ ਰੇਟ ਕੀ ਹੈ?
ਮੁੱਲ ਬਾਈ ਛਿਆਹਠ ਹਜ਼ਾਰ ਹੈ ਜੀ।
ਛਿਆਹਠ ਹਜ਼ਾਰ ਮਾਨਤਾ ਨਹੀਂ ਚੁ ਹੋ ਜੂ?
ਮਾਨ ਤਾਨ ਪੂਰਾ ਕਰਾਂਗੇ ਜੀ।
ਦੋਸਤੋ, ਛਿਆਹਠ ਹਜ਼ਾਰ ਰੁਪਏ ਇਹਦਾ ਮੁੱਲ ਹੈਗਾ। ਇਹ ਸੂਣ ਵਾਲੀ ਹੈ ਤੇ ਉਹ ਸਾਹਮਣੇ ਤੁਹਾਡੇ ਤਾਜੀ ਸੂਈ ਵਹਿੜ ਹੈ, ਉਹ ਅੱਜ ਸੁਬਹ ਸੂਈ ਹੈ ਚਾਰ ਵਜੇ। ਵੱਛੀ ਮੈਂ ਤੁਹਾਨੂੰ ਦੁਬਾਰੇ ਵੀ ਦਿਖਾਣਾ ਉਹਦੀ, ਆਹ ਖੜੀ ਹੈਗੀ। ਜਿਹੜਾ ਵੀ ਨਗ ਚੰਗਾ ਲੱਗਿਆ, ਤੁਸੀਂ ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।